ਵਾਹਿਗੁਰੂ ਜੀ ਕੀ ਫਤਿਹ। ਪਿੰਡ ਰੁੜਕਾ ਦੀਆਂ ਗੁਰਸਿੱਖ ਸੰਗਤਾਂ ਨੇ ਜਾ ਰਹੀ ਪੈਦਲ ਯਾਤਰਾ ਵਾਸਤੇ ਬਹੁਤ ਸੁਚੱਜੇ ਢੰਗ ਦੇ ਨਾਲ ਲੰਗਰ ਦੀ ਸੇਵਾ ਕੀਤੀ ਹੈ। ਬਹੁਤ ਪਿਆਰ ਸਤਿਕਾਰ ਪਿੰਡ ਦਾ ਵੇਖਣ ਨੂੰ ਮਿਲਿਆ ਔਰ ਸਾਰੇ ਪਿੰਡ ਦਾ ਇਤਫਾਕ, ਇਕੱਠੇ ਲੰਗਰ ਵਰਤਾਉਣਾ, ਭਾਈਆਂ ਮਾਈਆਂ ਦਾ ਬਹੁਤ ਵੱਡਾ ਪਿਆਰ ਇਕੱਠ ਨਾਲੇ ਰੁੜਕਾ ਕਲਾਂ ਦੀਆਂ ਗੁਰਸਿੱਖ ਸੰਗਤਾਂ ਨੂੰ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦ ਸਿੰਘ ਗੁਰੂ ਸਾਹਿਬਾਨ ਖੁਸ਼ੀਆਂ ਬਖਸ਼ਿਸ਼ ਕਰਨ, ਬਰਕਤਾਂ ਬਖਸ਼ਿਸ਼ ਕਰਨ, ਰਹਿਮਤਾਂ ਬਖਸ਼ਿਸ਼ ਕਰਨ। ਜਿੱਥੇ ਅਸੀਂ ਗੁਰੂ ਸਾਹਿਬ ਦੇ ਸ਼ੁਕਰਗੁਜ਼ਾਰ ਹਾਂ, ਮਹਾਰਾਜ ਜੀ ਆਪਣੀ ਕਿਰਪਾ ਨਾਲ ਆਪਣੇ ਮਹਾਨ ਤੀਰਥ ਉੱਤੇ ਲੈ ਕੇ ਜਾ ਰਹੇ ਹਨ, ਉੱਥੇ ਅਸੀਂ ਇਹਨਾਂ ਰੱਬ ਵਰਗੀਆਂ ਸੰਗਤਾਂ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਇਹਨਾਂ ਨੇ ਪੈਦਲ ਚੱਲ ਰਹੀਆਂ ਗੁਰਸਿੱਖ ਸੰਗਤਾਂ ਨੂੰ ਭੋਜਨ ਛਕਾਇਆ। ਮਹਾਰਾਜ ਸਤਿਗੁਰ ਆਪ ਜਾਣਦੇ ਨੇ, ਪਰ ਇਹ ਸਾਡੀ ਪਰੰਪਰਾ ਹੈ, ਸਾਡੇ ਸਿਧਾਂਤ ਨੇ, ਜਿਨ੍ਹਾਂ ਨੂੰ ਅਸੀਂ ਹਮੇਸ਼ਾ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਦੇ ਰੱਖਣਾ। ਮੈਂ ਨਗਰ ਨੂੰ ਬੇਨਤੀ ਕਰਕੇ ਜਾਊਂਗਾ ਕਿ ਤੁਹਾਡਾ ਇੰਨਾ ਪਿਆਰ ਹੈ, ਇੰਨਾ ਇਤਫਾਕ ਹੈ ਪਿੰਡ ਦਾ, ਇੰਨੀ ਤੁਸੀਂ ਮੁਹੱਬਤ ਦਿਖਾਈ ਹੈ, ਅਗਲੇ ਵਾਰ ਤੁਸੀਂ ਨਾਲ ਵੀ ਚੱਲਿਓ। ਪ੍ਰਿਆ।
ਇਹ ਅਪੀਲ, ਇਹ ਬੇਨਤੀ, ਇਹ ਫਰਿਆਦ ਤੁਹਾਡੇ ਚਰਨਾਂ 'ਚ ਹੈ, ਕਿਉਂਕਿ ਤੁਸੀਂ ਗੁਰੂ ਕੀ ਸੰਗਤ ਤੋਂ ਰੱਬ ਵਰਗੀਆਂ ਸੰਗਤਾਂ ਹੋ। ਮੈਂ ਬੇਨਤੀ ਕਰੂੰਗਾ ਪ੍ਰਬੰਧਕਾਂ ਦੇ ਵਿੱਚੋਂ ਆਪਣੇ ਪਿਆਰ ਨਾਲ ਕੋਈ ਪੰਜ ਬੀਬੀਆਂ ਭਾਈ ਗੁਰਸਿੱਖ ਤੇ ਗੁਰੂ ਕੀਆਂ ਪਿਆਰੀਆਂ ਸਿੰਘਣੀਆਂ, ਪੰਜ ਜਾਣੇ ਨਗਰ ਸਾਰਾ ਉਹਨਾਂ ਨੂੰ ਨੋਮੀਨੇਟ ਕਰਕੇ ਪੰਜ ਸੇਵਾਦਾਰ ਸਾਹਮਣੇ ਆਉਣ ਕੇ ਅਸੀਂ ਤੁਹਾਡੇ ਨਗਰ ਨੂੰ, ਉਹ ਪੰਜ ਜਾਣਿਆਂ ਨੂੰ ਨਹੀਂ, ਨਗਰ ਨੂੰ ਤੁਹਾਡੇ ਨੂੰ ਬਾਬਾ ਜੋਰਾਵਰ ਸਿੰਘ ਵੱਲੋਂ, ਬਾਬਾ ਫਤਿਹ ਸਿੰਘ ਜੀ ਵੱਲੋਂ, ਮਾਤਾ ਗੁਜਰ ਕੌਰ ਵੱਲੋਂ, ਸਮੂਹ ਸ਼ਹੀਦਾਂ ਵੱਲੋਂ ਸਿਰ ਸਿਰ ਪਾਓ। ਉਹ ਪੰਜ ਜਾਣਿਆਂ ਨੂੰ ਨਹੀਂ, ਤੁਹਾਡੇ ਸਾਰੇ ਨਗਰ ਨੂੰ ਆ। ਔਰ ਅਸੀਂ ਸਾਰੀ ਸੰਗਤ ਨਗਰ ਵਿੱਚੋਂ ਦੀ ਲੰਘਦੇ ਲੰਘਦੇ ਤੁਹਾਡੇ ਚਰਨ ਵੀ ਝਾੜਦੇ ਹਾਂ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਇਧਰ ਮੂੰਹ ਕਰ ਲਓ ਜੀ, ਐਂ ਕਰ ਲਓ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਚਲੋ ਬਾਈ, ਹੋ ਜਾਓ ਅੱਗੇ, ਹੋ ਜਾਓ ਅੱਗੇ। ਕਿਹੜੇ ਹੋਰ?
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸੋ ਨਿਹਾਲ। ਸਤਿ ਸ੍ਰੀ। ਇੱਕ ਮਿੰਟ, ਕੀ ਆ?
ਹਾਂ ਹਾਂ, ਮੈਂ ਬੋਲਣ ਲੱਗਿਆ ਸੀ, ਇੱਕ ਜਾਣਾ ਹੋਰ ਆ ਜਾਓ, ਕਿਉਂਕਿ ਸੱਤ ਜਾਣੇ ਹੋ ਜਾਣੇ ਆ।
ਹਾਂਜੀ। ਹਾਂਜੀ ਸ਼ੇਰ। ਹਾਂਜੀ ਹਾਂਜੀ।
ਪਰ ਨਗਰ ਬਹੁਤ ਸਿਆਣਾ ਨਗਰ ਹੈ। ਇਹਨਾਂ ਨੇ ਪਹਿਲਾਂ ਬੀਬੀਆਂ ਨੂੰ ਅੱਗੇ ਕੀਤਾ। ਜਿਨ੍ਹਾਂ ਨਗਰਾਂ ਵਿੱਚ, ਘਰਾਂ ਦੇ ਵਿੱਚ ਬੀਬੀਆਂ ਦਾ ਪਿਆਰ ਸਤਿਕਾਰ ਹੈ, ਉੱਥੇ ਹਮੇਸ਼ਾ ਬਰਕਤਾਂ ਨੇ, ਉੱਥੇ ਰਹਿਮਤਾਂ ਨੇ।
ਉਹ ਕਹਿੰਦੇ ਉਹ ਮੈਂ ਸਪੀਕਰ 'ਚ ਬੋਲਣ ਲੱਗਿਆ, ਉਹ ਕਹਿੰਦੇ ਕਨੈਕਸ਼ਨ ਕੱਟਤਾ। ਮੈਂ ਬੋਲਣ ਲੱਗਿਆ ਸੀ ਇੱਕ ਬੰਦਾ ਹੋਰ ਆ ਜਾਓ, ਉਹ ਸਗੋਂ ਉਹ ਫੜ ਕੇ ਬਾਂਹ ਤੋਂ ਲਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਭ ਦਾ ਸਤਿ।
ਫਤਿਹ। ਵਾਕਈ ਤੁਹਾਡੇ ਨਗਰ ਜਾ ਕੇ ਬਹੁਤ ਖੁਸ਼ੀ ਹੋਈ ਭਾਈ, ਬਹੁਤ ਪਿਆਰ ਮਿਲਿਆ ਸਾਨੂੰ। ਮੈਂ ਕਿਸੇ ਸੋ- ਗੱਲ ਕਰਕੇ ਹਟਿਆ ਪਹਿਲਾਂ।
ਵਾਹਿਗੁਰੂ ਸੱਚੇ ਪਾਤਸ਼ਾਹ ਸਭ ਦੀ ਆਸਾਂ ਪੂਰੀ ਕਰੇ। ਚੱਲ ਕੋਈ ਗੱਲ ਨਹੀਂ, ਰਾਜੀ ਖੁਸ਼ੀ ਰੱਖੇ।
ਚਲੋ ਅਗਲੀ ਵਾਰ ਨੂੰ ਚੱਲਿਓ ਨਾਲ।
ਨਾਲ ਸਰੋਪਾ ਲੈ ਕੇ ਮੈਂ ਕੋਈ ਗੱਲ ਨਹੀਂ।